ਨੋ ਨਿਵਰੇ ਪਤਾ ਹੀ ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ ਮਾਜਨਾ ਦਾ ਤੇ ਉਦੋਂ ਮੈਨੂੰ ਇਹਨਾਂ ਨੇ ਦੱਸਿਆ ਬੁੜੀਆਂ ਨੇ ਲੋਕਾਂ ਨੇ ਜਿੰਨੀਆਂ ਵੇਖਦੀਆਂ ਮੋਬਾਈਲ ਵੀ ਆਹ ਗੱਲ ਹੋਈ ਜਾਂ ਮੈਨੂੰ ਕੋਈ ਪਤਾ ਨਹੀਂ ਸੀ ਕਮਾਲਿਆ ਤਾਂ ਸਬੂਤ ਲੈ ਆ ਜਾਊਗਾ ਮੇਰਾ ਤਿੰਨ ਸਾਲ ਹੋ ਗਏ ਵੀਰੇ ਕਹਿ ਰੋ ਕਰ ਮਿੱਟ ਗਿਆ ਸੀ ਇਹ ਡਬਈ ਗਿਆ ਸੀ ਵੀਰੇ ਇਹ ਦਿਹਾੜੀ ਦਾ ਪਾ ਕਰਨ ਗਿਆ ਸੀ ਉੱਥੇ ਡਿਲੀਵਰੀ ਬੜਾ ਬਣਾਇਆ ਕਲਾਸ ਟੋਕੀ ਤੀ ਵੀਰੇ ਦੇ ਸਾਡੀ ਕੋਈ ਗੱਲ ਨਹੀਂ ਹੋਈ ਉਹ ਕਹਿੰਦਾ ਜੀ ਮੇਰਾ ਮਾਪੇ ਮਰ ਜੇ ਭੈਣ ਭਰਾ ਮਰ ਜਾਣ ਮੈਂ ਤਾਂ ਵੀ ਨਹੀਂ ਆਉਣਾ ਅੱਕ ਦਿਨ ਆਸਗਵਾਨ ਤੋਂ ਪੁੱਛ ਲਿਓ ਜੀ ਉਹ ਤਾਂ ਮਰਦੀ ਪੁੱਛ ਲਿਓ ਸਾਹਿਬ ਜੀ ਇਹ ਆਕਾਸ਼ਦੀਪ ਕੀ ਲੱਗਦਾ ਜੀ ਬੇਟਾ ਲੱਗਦਾ ਸੀ ਜੀ ਮੇਰਾ ਤੇ ਜਿਹੜੀ ਕੱਲ ਤੁਹਾਨੂੰ ਪਤਾ ਲੱਗਾਣਾ ਕੱਲ ਅੰਮ੍ਰਿਤਸਰ ਦੇ ਵਿੱਚ ਬਾਬਾ ਬਿਮਰਾਮ ਸਾਹਿਬ ਮਹੀਦ ਕਰਦੀ ਦਾ ਸਟੈਚੂ ਜਿਹੜਾ ਉਹਦੀ ਟੂਰਪੋਰ ਕੀਤੀ ਜਾਣੀ ਮੈਨੂੰ ਨਿਵਰੇ ਪਤਾ ਹੀ ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ ਮਾਜਨਾ ਦਾ ਤੇ ਉਦੋਂ ਮੈਨੂੰ ਇਹਨਾਂ ਨੇ ਦੱਸਿਆ ਬੁੜੀਆਂ ਨੇ ਲੋਕਾਂ ਨੇ ਜਿੰਨੀਆਂ ਵੇਖਦੀਆਂ ਮੋਬਾਈਲ ਵੀ ਆਹ ਗੱਲ ਹੋਈ ਹੈ ਮੈਨੂੰ ਕੋਈ ਪਤਾ ਨਹੀਂ ਸੀ ਕਮਾਲਿਆ ਤਾਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਆ ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ ਇੱਥੇ ਮੈਨੂੰ ਹੋ ਗਿਆ 20 ਸਾਲ ਹੋ ਗਏ ਹੁਣੇ ਰਹਿੰਦੀ ਨੂੰ ਆ ਲੋਕਾਂ ਦੇ ਕੰਮ ਕਰਦੇ ਪੋਚਾ ਲਾਉਨੇ ਵੀਰੇ ਅਸੀਂ ਬੱਚੇ ਕਿੰਨੇ ਤੁਹਾਡੇ ਮੇਰੇ 4 ਬੱਚੇ ਆ ਜੀ ਇਹ ਇਹ ਕਦੋਂ ਦਾ ਕਰੋ ਗਿਆ ਇੰਨੇ ਤਿੰਨ ਸਾਲ ਹੋ ਗਏ ਵੀਰੇ ਗਏ ਨੂੰ ਕਰੋ ਕਿੱਥੇ ਗਿਆ ਕਿੱਥੇ ਗਿਆ ਇਹ ਦੁਬਈ ਗਿਆ ਸੀ ਵੀਰੇ ਦੁਬਈ ਕੇ ਵੀ ਕੱਟ ਗਿਆ ਸੀ ਇਹ ਦਿਹਾੜੀ ਦਾਪਾ ਕਰਨ ਗਿਆ ਸੀ ਉੱਥੇ ਵੀ ਲੇਵਰੀ ਪੜਿਆ ਕਿੰਨਾ ਇਹ ਕਲਾਸ 2 ਕੀਤੀ ਵੀਰੇ ਜੀ ਤੇ ਜਿਸ ਤਰ੍ਹਾਂ ਦਾ ਇਹਨੇ ਕੱਲ ਵਾਰदात ਨੂੰ ਅੰਜਾਮ ਦਿੱਤਾ ਹੈ ਕਿ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹਦੇ ਰਿਲੇਸ਼ਨ ਸੀਗੇ ਨਹੀਂ ਕਿਸੇ ਨਾਲ ਨਹੀਂ ਜੀ ਇਹਦੇ ਕੇਸ ਰੱਖੇ ਹੋਏ ਸੀ ਇਹਨੇ ਹਾਂ ਜੀ ਕੇਸ ਨਹੀਂ ਪਹਿਲਾਂ ਨਹੀਂ ਸੀਗੇ ਜੀ ਹੁਣ ਹੀ ਹੋ ਗਏ ਤਿੰਨ ਕਸਾਲ ਇਹਦੇ ਵਾਲ ਰੱਖਿਆ ਨੂੰ ਜਦੋਂ ਦੁਬਈ ਗਿਆ ਉਦੋਂ ਹੀ ਕੇਸ ਰੱਖਿਆ ਹਾਂ ਜੀ ਉਦੋਂ ਹੀ ਰੱਖਿਆ ਤੇ ਕਦੇ ਗੱਲ ਹੋਈ ਏ ਜਦੋਂ ਦੁਬਈ ਗਿਆ ਸੀ ਉਸ ਤੋਂ ਬਾਅਦ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਉਹ ਕਹਿੰਦਾ ਜੀ ਮੇਰਾ ਮਾਪਿਓ ਮਰ ਜੇ ਭੈਣ ਭਰਾ ਮਰ ਜਾਣ ਮੈਂ ਤਾਂ ਵੀ ਨਹੀਂ ਆਉਣਾ ਅਗ ਦੇਣ ਆਸਗਵਾਨ ਤੋਂ ਪੁੱਛ ਲਓ ਜੀ ਤੋਂ ਮਰਜ਼ੀ ਪੁੱਛ ਲਓ ਹੁਣ ਦੁਬਈ ਤੋਂ ਕੋਲੋਂ ਵਾਪਸ ਆਇਆ ਸੀ ਇਹਨੂੰ ਹੋ ਗਿਆ ਤਿੰਨ ਕਿ ਮਹੀਨੇ ਆਏ ਨੂੰ ਤੁਹਾਨੂੰ ਵੀ ਪਤਾ ਲੱਗਿਆ ਵੀ ਤਿੰਨ ਮਹੀਨੇ ਤੋਂ ਆ ਗਿਆ ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ ਵੇਖ ਵੇਖ ਕੇ ਸਾਨੂੰ ਪਤਾ ਲੱਗਿਆ ਵੀਰੇ ਸਾਨੂੰ ਨਹੀਂ ਸੀ ਪਤਾ ਤੁਹਾਨੂੰ ਹੁਣ ਹੀ ਪਤਾ ਲੱਗਿਆ ਵੀ ਇਹਨੇ ਕੇਸਦਾਰੀ ਰੱਖੇ ਆ ਹਾਂਜੀ ਤੇ ਘਰੇ ਨਹੀਂ ਆਇਆ ਦੁਬਈ ਗਿਆਨ ਤੋਂ ਬਾਅਦ ਨਹੀਂ ਘਰੇ ਨਹੀਂ ਆਇਆ ਵੀਰੇ ਰਹਿੰਦਾ ਕਿੱਥੇ ਜੀ ਏ ਅੰਬਰਸਾਰੀ ਉੱਤਰਿਆ ਸੀ ਜਾਂ ਅੱਜ ਤੋਂ ਉੱਥੇ ਹੀ ਰਹਿੰਦਾ ਸੀ ਬੱਸ ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ ਉੱਥੇ ਰਹਿੰਦਾ ਸੀ ਕਦੇ ਕਿਸੇ ਉਸੇ ਬੰਦਿਆਂ ਨਾਲ ਉਹਦੇ ਰਿਲੇਸ਼ਨ ਹੋਣ ਜਾਂ ਗੱਲਬਾਤ ਹੋਵੇ ਨਹੀਂ ਕਿਸੇ ਨਾਲ ਨਹੀਂ ਸੀ ਵੀਰੇ ਇਹਦਾ ਜਦੋਂ ਇਸ ਤਰ੍ਹਾਂ ਦੀ ਗੱਲ ਕਰਦਾ ਹੋਵੇ ਜੀ ਨਾ ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ ਅੰਦਰੋਂ ਬਾਹਰ ਨਹੀਂ ਨਿਕਲਦਾ ਸੀ ਕੰਮ ਘਟਨਾ ਵਾਪਰੀ ਆ ਫਿਰ ਇਹ ਨੂੰ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਕਿੱਦਾਂ ਦੇਖ ਲਓ ਬਗੈਰ ਆ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਮੋਬਾਈਲ ਵੇਖ ਕੇ ਵੀ ਆਕਾਸ਼ ਆ ਜੀ ਮੈਨੂੰ ਨਹੀਂ ਸੀ ਪਤਾ ਸੀ ਮੈਂ ਤਾਂ ਕੰਮ ਕਰਕੇ ਆਈ ਸੀਗੀ ਘਰਾਂ ਦਾ ਕੋਈ ਪੁਲਿਸ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਕੋਈ ਏਜੰਸੀ ਆਈ ਹੋਵੇ ਅਲਤਾਂ ਮੈਨੂੰ ਪਤਾ ਹੀ ਹੋਣ ਲੱਗਾ ਵੀਰੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਤੁਸੀਂ ਤੁਸੀਂ ਕੀ ਕਰਨ ਸਮਝਦੇ ਹੋ ਮੁੰਡੇ ਨੇ ਇਹੋ ਜਿਹੀ ਹਰਕਤ ਕੀਤੀ ਮਾਰੀ ਕੀਤੀ ਵੀਰੇ ਜੋ ਵੀ ਕੀਤਾ ਮਾਰਾ ਕੀਤਾ ਮੈਂ ਤਾਂ ਇਹੀ ਕਹਿੰਨੀ ਆ ਕਿੰਨੀ ਉਮਰ ਕਿੰਨੀ ਹੈ 24 ਸਾਲ ਦੀ ਸੀ ਜੀ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ ਛੋਟੇ ਵੱਡੇ ਉਹ ਤਾਂ ਛੋਟੇ ਹੀ ਆ ਵੀਰੇ ਮਲੇ ਕੁਵਾਰਾ ਆ ਜੀ ਹਾਂਜੀ ਉਹ ਵੀ ਕੁਵਾਰਾ ਹੀ ਆ